ਥੋੜਾ ਲੇਟ ਹੋ ਗਿਆ ਕਿਉਂਕਿ ਖਿਆਲਾ ਵਿੱਚ ਜਿਹੜੇ ਅਕਾਲੀ ਸਰਪੰਚ ਨੂੰ ਬਹੁਤ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਉਹਨਾਂ ਦੇ ਘਰ ਜਾ ਕੇ ਉਹਨਾਂ ਨਾਲ ਦੁੱਖ ਦਾ ਇਜ਼ਹਾਰ ਕੀਤਾ ਔਰ ਇਸ ਡਾਸਟਰਡਲੀ ਮਰਡਰ ਦਾ ਮੈਂ ਅਤੇ ਸਾਡੇ ਸਾਰੇ ਸਤਿਕਾਰਯੋਗ ਵੀਰਾਂ ਨੇ ਬਹੁਤ ਉਸ ਨੂੰ ਸਖਤ ਸ਼ਬਦਾਂ ਦੇ ਵਿੱਚ ਉਹਦੀ ਨਿੰਦਿਆ ਕੀਤੀ ਹੈ। ਦੋ ਗੱਲਾਂ ਮੈਂ ਅੱਜ ਤੁਹਾਡੇ ਦਰਮਿਆਨ, ਤੁਹਾਡੇ ਜ਼ਰੀਏ ਸਾਡੇ ਆਪਣੇ ਵਿਸ਼ਵ 'ਚ ਬੈਠੇ ਪੰਜਾਬੀਆਂ ਤਾਈਂ ਪਹੁੰਚਾਉਣਾ ਚਾਹੁੰਦਾ ਵਾਂ। ਪਹਿਲਾ ਮਾਮਲਾ ਹੈ ਕਿ ਕਾਂਗਰਸ ਪਾਰਟੀ ਦਾ ਜਿਹੜਾ ਇਲੈਕਸ਼ਨ ਮੈਨੀਫੈਸਟੋ ਸੀ, ਉਹਦੇ 'ਚ ਸਟਾਰ ਪੁਆਇੰਟਸ ਜਿਹੜੇ ਸੀਗੇ, ਜਿਹਦੇ ਵਿੱਚ ਕਰਜ਼ਾ ਮਾਫੀ ਸੀ, ਜਿਹਦੇ ਵਿੱਚ ਹਰ ਘਰ ਨੌਕਰੀ ਸੀ, ਉਹਦੇ ਵਿੱਚ ਇੱਕ ਬਹੁਤ ਵੱਡਾ ਲੋਕਾਂ ਦੇ ਨਾਲ ਵਾਅਦਾ ਸੀਗਾ ਕਿ ਜੋ ਬਹਿਬਲ ਕਲਾਂ ਦੇ ਵਿੱਚ ਗੋਲੀकांड ਹੋਇਆ ਸੀਗਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ, ਬੁਰਜ ਜਵਾਹਰ ਸਿੰਘ ਵਾਲੇ ਤੋਂ ਬਾਅਦ, ਉਸ ਉੱਪਰ ਇੱਕ ਕਮਿਸ਼ਨ ਬਿਠਾਇਆ ਜਾਵੇਗਾ ਔਰ ਦੋਸ਼ੀਆਂ ਨੂੰ ਬਣਦੀ ਸਜ਼ਾ ਦਿੱਤੀ ਜਾਵੇਗੀ। ਪਰੰਤੂ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿਹੜਾ ਕਮਿਸ਼ਨ ਬਣਾਇਆ ਸੀ ਬਰਗਾੜੀ ਦਾ, ਜਸਟਿਸ ਰਣਜੀਤ ਸਿੰਘ ਕਮਿਸ਼ਨ, ਉਹਨਾਂ ਨੂੰ ਆਲਮੋਸਟ ਆਪਣੀ ਰਿਪੋਰਟ ਦਿੱਤਿਆਂ ਨੂੰ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਹੋਣ ਲੱਗਿਆ ਵਾ। ਨਾ ਤਾਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਉਸ ਰਿਪੋਰਟ ਨੂੰ ਪਬਲਿਕ ਡੋਮੇਨ ਵਿੱਚ ਲੈ ਕੇ ਆਏ ਨੇ, ਨਾ ਉਸ ਦੇ ਉੱਤੇ ਕੋਈ ਜਿਹੜਾ ਐਕਸ਼ਨ ਟੇਕਨ ਹੋਣਾ ਚਾਹੀਦਾ ਸੀਗਾ ਔਨ the report, ਨਾ ਉਹ ਲਿਆ ਗਿਆ ਵਾ। ਔਰ ਜਿਹੜਾ ਉਹਦਾ ਦੂਸਰਾ ਭਾਗ ਆ, ਬਹਿਬਲ ਕਲਾਂ ਗੋਲੀ ਕਾਂਡ ਵਿੱਚ ਜਿੱਥੇ ਦੋ ਨਿਹੱਥੇ Sikh ਨੌਜਵਾਨ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਕੇ ਕਤਲ ਕੀਤੇ ਗਏ ਸੀਗੇ, ਨਾ ਉਹਨਾਂ ਰეკਮੈਂਡੇਸ਼ਨ ਦੇ ਉੱਤੇ ਕੋਈ ਐਕਸ਼ਨ ਲਿਆ ਗਿਆ, ਬਲਕਿ ਉਲਟਾ ਕੈਪਟਨ ਅਮਰਿੰਦਰ ਸਿੰਘ ਬਿਲਕੁਲ ਉਸ ਰਾਹ ਤੇ ਤੁਰੇ ਨੇ ਜਿਸ ਤੇ ਪਿਛਲੇ 10 ਵਰਿਆਂ ਦੀ ਅਕਾਲੀ ਦਲ ਦੀ ਸਰਕਾਰ ਨੇ ਜੋ ਪੁਲਿਸ ਅਫਸਰਾਂ ਨੂੰ, ਦੋਸ਼ੀਆਂ ਨੂੰ ਬਚਾਉਂਦੀ ਰਹੀ ਹੈ ਔਰ ਹਰ ਕਿਸਮ ਦੇ ਮਾਫੀਆ ਨੂੰ ਸ਼ਹਿ ਦਿੰਦੀ ਰਹੀ ਹੈ। ਅੱਜ ਵੀ ਉਹੀ ਪਾਲਿਸੀ, ਕਿਉਂਕਿ ਕਿਤੇ ਨਾ ਕਿਤੇ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਪੁਲਿਸ ਦੀ ਡਿਸਪੈਂਸੇਸ਼ਨ ਹੈ ਉਹ ਉਧਾਰੀ ਲਈ ਆ ਅਕਾਲੀ ਦਲ ਤੋਂ। ਉਹੀ ਡੀਜੀਪੀ ਨੇ, ਉਹੀ ਡੀਜੀਪੀ ਇੰਟੈਲੀਜੈਂਸ ਉਹਨਾਂ ਦੇ ਜਿਹੜੇ ਐਡਵਾਈਜ਼ਰ ਸੀਗੇ, ਇਸ ਲਈ ਉਹਨਾਂ ਨੇ ਬਹਿਬਲ ਕਲਾਂ ਗੋਲੀकांड ਦੇ ਵਿੱਚ ਉਹਨਾਂ ਨੂੰ ਬਚਾਉਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਆ। ਸਾਡੀ ਜਿਹੜੀ ਅਸੀਂ ਮੈਂ ਹੁਣੇ on the way, I have sought time with the Honourable Governor of Punjab for tomorrow. ਜਿਹੜੀ ਸਾਡੀ ਪੋਲੀਟੀਕਲ ਅਫੇਅਰਸ ਕਮੇਟੀ ਬਣੀ ਆ 8 ਐਮਐਲਏਜ਼ ਔਰ 8 ਨਾਨ ਐਮਐਲਏਜ਼ ਦੀ, ਅਸੀਂ ਕੱਲ ਪੰਜਾਬ ਦੇ ਗਵਰਨਰ ਨੂੰ ਮਿਲਾਂਗੇ ਔਰ ਉਹਦੇ ਤੇ ਅਸੀਂ ਬਰਗਾੜੀ ਰਿਪੋਰਟ ਦੇ ਉੱਤੇ ਇੱਕ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਉਹਦੀ ਡਿਮਾਂਡ ਕਰਾਂਗੇ ਇਮੀਡੀਏਟਲੀ, ਕਿਉਂਕਿ ਜਿਹੜਾ ਰੂਟੀਨ ਸੈਸ਼ਨ ਜਿਹੜਾ ਅਮਰਿੰਦਰ ਸਿੰਘ ਕਹਿੰਦੇ ਕਿ ਮੈਂ ਉਸ ਨੂੰ ਟੇਬਲ ਕਰੂੰਗਾ ਉਸ ਰਿਪੋਰਟ ਨੂੰ, ਉਹ ਪਤਾ ਨਹੀਂ ਹਲੇ ਸਪਟੈਂਬਰ ਦੇ ਵਿੱਚ ਕੋਈ ਡੇਟ ਨਹੀਂ, ਸ਼ਾਇਦ ਮਹੀਨਾ ਡੇਢ ਮਹੀਨਾ ਉਸ ਗੱਲ ਨੂੰ ਲੱਗ ਜਾਵੇਗਾ। ਇਸ ਲਈ ਬਰਗਾੜੀ ਰਿਪੋਰਟ ਦੀ ਇੰਪਲੀਮੈਂਟੇਸ਼ਨ he in letter and spirit ਅਸੀਂ ਪੰਜਾਬ ਦੀ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸਦਨ ਦਾ ਸੈਸ਼ਨ, ਵਿਧਾਨ ਸਭਾ ਦਾ ਸੈਸ਼ਨ ਡਿਮਾਂਡ ਕਰਾਂਗੇ। ਤੁਹਾਡੇ ਜ਼ਰੀਏ ਵੀ ਡਿਮਾਂਡ ਕਰਦਾ ਵਾਂ ਕਿ ਗਵਰਨਰ ਸਾਹਿਬ ਕੋਲ ਜਾਣ ਦੀ ਲੋੜ ਹੀ ਨਾ ਪਵੇ ਜੇ ਕੈਪਟਨ ਸਾਹਿਬ ਅੱਜ ਮੰਨ ਜਾਣ ਸਾਡੀ ਇਹ ਗੱਲ। ਔਰ ਦੂਸਰਾ ਜਿਹੜਾ ਕਮਿਸ਼ਨ ਰਿਪੋਰਟ ਹੈ, ਉਹਦੇ ਚ ਆਫਸਰਸ ਦੇ ਬਾਈ ਨੇਮ ਇੰਡਾਈਟਮੈਂਟ ਹੋਈ ਆ। By name everybody has been named, every officer designation has been disclosed, the role of the officer played has also been established, ਜਿਹੜੇ ਬੱਚੇ ਦੋ ਮਾਰੇ ਗਏ ਸੀਗੇ। ਇਸ ਲਈ ਸਾਡੀ ਇਹ ਮੰਗ ਹੈ ਕਿ ਜਿਹੜੀ ਓਰੀਜਨਲ FIR ਦਰਜ ਹੋਈ ਸੀਗੀ ਬਹਿਬਲ ਗੋਲੀ ਕਾਂਡ ਦੇ ਵਕਤ, ਮੈਂ ਉਸ ਪਿੰਡ, ਉਸ ਪੁਲਿਸ ਸਟੇਸ਼ਨ ਦਾ ਸ਼ਾਇਦ ਮੈਂ ਨਾਮ ਭੁੱਲ ਰਿਹਾ, ਆਮ ਨਾਟ ਸ਼ੋਰ, ਉਸ FIR ਦੇ ਵਿੱਚ ਇਹ ਸਾਰੇ ਪੁਲਿਸ ਵਾਲੇ ਨਾਮਜ਼ਦ ਕੀਤੇ ਜਾਣ ਵਿਦਆਊਟ ਐਨੀ ਫਰਦਰ ਡਿਲੇ ਔਰ ਇਹਨਾਂ ਸਾਰਿਆਂ ਨੂੰ ਤੁਰੰਤ ਅਰੈਸਟ ਕੀਤਾ ਜਾਵੇ, ਗ੍ਰਿਫਤਾਰ ਕੀਤਾ ਜਾਵੇ। ਸਵਾਲ ਬਹੁਤ ਵੱਡਾ ਵਾ ਪੰਜਾਬ ਦਾ। ਜੇ ਪੰਜਾਬ ਦੇ ਵਿੱਚ ਅਸੀਂ ਆਪਣੇ ਇਸ਼ਟ ਨੂੰ ਨਹੀਂ ਬਚਾ ਸਕਦੇ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਜੀ ਨੇ, ਗੀਤਾ ਦੇ ਹੋਏ ਬੇਅਦਬੀ, ਚਾਹੇ ਉਹ ਇਸਲਾਮ ਦੀ ਬੇਅਦਬੀ, ਕੁਰਾਨ ਸਾਹਿਬ, ਕੁਰਾਨ ਦੀ ਹੋਏ ਜਾਂ ਕਿਸੇ ਧਰਮ ਦੀ ਹੋਵੇ, ਜੇ ਅਸੀਂ ਆਪਣੇ ਪਿਓ ਨੂੰ ਨਹੀਂ ਬਚਾ ਸਕਦੇ ਤੇ ਫਿਰ ਸਾਨੂੰ ਕੌਣ ਬਚਾਊਗਾ? ਇਸ ਲਈ ਦੋਸ਼ੀ ਪੁਲਿਸ ਵਾਲਿਆਂ ਦੀ ਗ੍ਰਿਫਤਾਰੀ ਡਿਮਾਂਡ ਨੰਬਰ 1 ਇਮੀਡੀਏਟ। ਔਰ ਜਿਹੜਾ ਮੈਨੂੰ ਦੁੱਖ ਦੀ ਗੱਲ ਹੋਈ ਆ ਕਿ ਕੈਪਟਨ ਸਾਹਿਬ ਨੇ ਫਰਦਰ ਇਨਵੈਸਟੀਗੇਸ਼ਨ CBI ਨੂੰ ਜਾਂਚ ਕਰ ਦਿੱਤੀ ਆ। ਮਤਲਬ that is like putting the whole thing in a total cold storage, ਕਿ ਮੈਂ ਇਹਨੂੰ ਠੰਡੇ ਬਸਤੇ 'ਚ ਪਾਤਾ, ਖਤਮ ਗੱਲ। ਔਰ ਮੈਂ ਇਹ CBI ਨੂੰ ਠੰਡੇ ਬਸਤੇ ਇਸ ਕਰਕੇ ਕਹਿਣਾ ਵਾਂ ਕਿ ਕੈਪਟਨ ਸਾਹਿਬ ਦੇ ਖੁਦ ਲਫ਼ਜ਼ ਨੇ, ਜਦੋਂ ਡਰੱਗਸ ਕਾਂਡ ਦੇ ਵਿੱਚ ਬਿਕਰਮ ਮਜੀਠੀਆ ਦੇ ਖਿਲਾਫ ਸਾਰਾ ਪੰਜਾਬ, ਸਾਰੀ ਕਾਂਗਰਸ CBI ਦੀ ਜਾਂਚ ਮੰਗਦੀ ਸੀ, ਕੈਪਟਨ ਸਾਹਿਬ ਦਾ ਇੱਕ ਬਹੁਤ ਵੱਡਾ ਸਟੈਂਡ ਸੀ ਉਹਦੇ ਤੇ ਕਿ CBI ਨੂੰ ਜਾਂਚ ਦੇਣਾ ਯਾਨੀ ਕਿ ਕਿਸੇ ਮਸਲੇ ਨੂੰ ਲਟਕਾ ਦੇਣਾ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਕੰਪੀਟੈਂਟ ਇਨਫ ਆ ਕਿ ਪੰਜਾਬ ਪੁਲਿਸ ਡਰੱਗਸ ਦੇ ਸਿਲਸਿਲੇ ਵਿੱਚ ਡੀਲ ਕਰ ਸਕਦੀ। ਸੋ ਅਮਰਿੰਦਰ ਸਿੰਘ ਜੀ ਨੂੰ ਇਹ ਦੱਸਣਾ ਪਵੇਗਾ ਕਿ ਕੀ ਤੁਸੀਂ ਬਰਗਾੜੀ ਕਮਿਸ਼ਨ ਦੀ ਫਰਦਰ ਇਨਵੈਸਟੀਗੇਸ਼ਨ ਬਹਿਬਲ ਕਲਾਂ ਗੋਲੀ ਕਾਂਡ ਦੀ CBI ਨੂੰ ਠੰਡੇ ਬਸਤੇ ਵਿੱਚ ਪਾਉਣ ਵਾਸਤੇ ਦਿੱਤੀ ਹੈ? ਤੁਹਾਡੇ ਆਪਣੇ ਲਫ਼ਜ਼ ਨੇ ਕਿ CBI, and to some extent I agree that CBI takes very, very, very long time. I have seen cases ਜਿੱਥੇ ਇੱਕ ਇੱਕ ਦਹਾਕਾ ਲੱਗਦਾ ਵਾ ਕੇਸ ਰਿਜ਼ੋਲਵ ਕਰਨ ਨੂੰ। ਇੱਕ ਦਹਾਕੇ ਤੱਕ ਇਸ ਕੇਸ ਦੇ ਜਾਣ ਦੇ ਆਸਾਰ ਮੈਨੂੰ ਨਜ਼ਰ ਆ ਰਹੇ ਨੇ। ਸੋ ਅੰਦਰੋਂ ਨੀਤੀ ਕੀ ਆ ਕੈਪਟਨ ਸਾਹਿਬ ਦੀ? ਜੋ ਬਾਦਲਾਂ ਦੀ ਨੀਤੀ ਰਹੀ 10 ਸਾਲ, ਜੋ ਬਾਦਲਾਂ ਨੇ ਪਿਛਲੇ ਬਹਿਬਲ ਕਲਾਂ ਗੋਲੀਕਾਂਡ ਤੋਂ ਬਾਅਦ ਜੋ ਨੀਤੀ ਅਪਣਾਈ, ਆਪਣੇ ਚਹੇਤੇ ਅਫਸਰਾਂ ਨੂੰ ਬਚਾਇਆ, FIR ਵਿੱਚ ਕਿਸੇ ਨੂੰ ਨਾਮਜ਼ਦ ਨਹੀਂ ਹੋਣ ਦਿੱਤਾ, ਅੱਜ ਅਮਰਿੰਦਰ ਸਿੰਘ ਵੀ ਉਸੇ ਹੀ ਰਾਹ ਤੇ ਤੁਰ ਪਏ ਨੇ। ਇਸ ਲਈ ਅਸੀਂ ਇਸ ਦੀ ਮੰਗ ਕਰਦੇ ਹਾਂ ਕਿ ਬਹਿਬਲ ਕਲਾਂ ਗੋਲੀकांड ਵਿੱਚ ਗ੍ਰਿਫਤਾਰੀ ਦੋਸ਼ੀਆਂ ਦੀ ਔਰ ਬਰਗਾੜੀ ਕਮਿਸ਼ਨ ਰਿਪੋਰਟ the immediate implementation and a call for a special session of the Punjab Vidhan Sabha. Number 1. Number 2, ਅੱਜ ਪੰਜਾਬ ਦੇ ਵਿੱਚ ਅਰਾਜਕਤਾ ਦਾ ਮਾਹੌਲ ਹੈ, ਭੈਭੀਤ ਮਾਹੌਲ ਹੈ। ਜਿਹੜੀ ਪੁਲਿਸ ਦੇ ਖਿਲਾਫ ਕੈਪਟਨ ਸਾਹਿਬ ਬਹੁਤ ਜ਼ਿਆਦਾ ਕੰਡੈਮ ਕਰਦੇ ਸੀ ਕਿ ਪੰਜਾਬ ਪੁਲਿਸ ਬਦਲਾਖੋਰੀ ਦੀ ਰਾਜਨੀਤੀ ਤੇ ਉਤਰਦੀ ਹੈ, ਪੰਜਾਬ ਪੁਲਿਸ ਬਾਦਲਾਂ ਦੀ ਹੱਥ ਠੋਕਾ ਹੈ, ਪੰਜਾਬ ਪੁਲਿਸ ਪ੍ਰਾਈਵੇਟ ਮਿਲਿਸ਼ੀਆ ਦੀ ਤਰ੍ਹਾਂ ਕੰਮ ਕਰਦੀ ਹੈ, ਪੰਜਾਬ ਪੁਲਿਸ ਇੱਕ ਐਕਸਟੈਂਸ਼ਨ ਕਾਊਂਟਰ ਹੈ ਅਕਾਲੀਆਂ ਦਾ। ਮੈਂ ਤੁਹਾਡੇ ਸਾਰੇ ਮੀਡੀਆ ਦੇ ਜ਼ਰੀਏ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਪੁਲਿਸ ਦੀ ਕਾਰਜਸ਼ੈਲੀ ਵਿੱਚ ਕੋਈ ਰੱਤਾ ਭਰ ਵੀ ਫਰਕ ਪਿਆ ਵਾ? ਇੰਨਾ ਚੀਚੀ ਦੇ ਪੋਟੇ ਜਿੰਨਾ ਵੀ ਕੋਈ ਫਰਕ ਪਿਆ ਵਾ? Same officers, same attitude, same vindictiveness, same false cases. ਔਰ ਦੁਖਦਾਈ ਗੱਲ ਹੈ ਕਿ ਪਿਛਲੇ ਚੰਦ ਦਿਨਾਂ 'ਚ ਜਿਹੜੇ ਇਨਸੀਡੈਂਟਸ ਹੋਏ ਨੇ, ਮੈਂ ਅੱਜ ਤੋਂ 2 ਦਿਨ ਪਹਿਲਾਂ ਪਟਿਆਲੇ ਜਾ ਕੇ ਆਇਆ, ਅਰਸ਼ ਅਮਰਦੀਪ ਸਿੰਘ ਸਮੇਤ 7 ਬੱਚਿਆਂ ਨੂੰ ਪੁਲਿਸ ਰਾਤ ਨੂੰ ਇੱਕ ਨਾਕੇ ਤੇ ਰੋਕਦੀ ਹੈ। The police are in a drunken state, ਸ਼ਰਾਬੀ ਨੇ ਬਿਲਕੁਲ, ਔਰ ਉਹ ਬੱਚਿਆਂ ਦੀ ਸਿਰਫ ਇੰਨਾ ਕਸੂਰ ਹੈ, ਉਹਨਾਂ ਨੇ ਪੁੱਛ ਲਿਆ ਕਿ ਜੀ ਸਾਡਾ ਕਸੂਰ ਕੀ ਦੱਸ ਦਿਓ। ਚੱਕ ਲਏ, ਢਾਹ ਲਏ, ਥਾਣੇ 'ਚ ਲੈ ਗਏ। ਜਿਹੜੇ ਥਾਣੇ 'ਚੋਂ ਬਾਕੀ ਵੀ ਕੱਢੇ ਉਹ ਵੀ ਸ਼ਰਾਬੀ, ਕੱਛੇ ਬਨੈਣ ਵਿੱਚ ਸਾਰਿਆਂ ਨੂੰ ਕੱਢ ਕੇ ਸਾਡੇ ਬੱਚਿਆਂ ਨੂੰ, ਪੰਜਾਬ ਦੇ ਬੱਚਿਆਂ ਨੂੰ ਬੇਰਹਿਮੀ ਦੇ ਨਾਲ ਉਹਨਾਂ ਨੂੰ ਕੁੱਟਿਆ। ਆ ਜਿਹੜਾ ਅਮਰਦੀਪ ਅੰਮ੍ਰਿਤਧਾਰੀ ਸੀ, ਉਹਦੇ ਗਲ ਤੇ ਪੈਰ ਰੱਖ ਕੇ ਉਹਦੇ ਆ ਸਾਰੀਆਂ ਵੋਕਲ ਕਾਰਡਸ ਮਸਲ ਦਿੱਤੀਆਂ, ਉਹਦੀਆਂ ਆਵਾਜ਼ ਖਰਾਬ ਕਰ ਦਿੱਤੀ। ਔਰ ਇਹ ਵੀ ਫਿਰ ਉਹਦੇ ਦਸਤਾਰ, ਉਹਦੇ ਧਾਰਮਿਕ ਚਿੰਨ੍ਹਾਂ ਦੀ ਬੇਅਦਬੀ ਕੀਤੀ ਆ। ਫਿਰ ਉਸ ਤੋਂ ਇਲਾਵਾ ਉਹਨਾਂ ਬੱਚਿਆਂ ਦੇ ਕੋਲੋਂ ਇੱਕ ਦੂਜੇ ਦੀ ਸੈਕਸ਼ੂਅਲ ਐਕਸਪਲੋਇਟੇਸ਼ਨ ਕਰਾਈ। This is intolerable, not at all acceptable, and I want the administration there ਕਿ ਅਗਰ ਤੁਸੀਂ ਇਹੀ ਬਚਾਉਣ ਦਾ ਸਿਲਸਿਲਾ ਜਾਰੀ ਰੱਖੋਗੇ ਤੇ ਅਸੀਂ 11 ਤਰੀਕ ਨੂੰ ਸਾਡਾ ਗੜ੍ਹਸ਼ੰਕਰ ਇੱਕ ਆਮ ਆਦਮੀ ਪਾਰਟੀ ਦਾ ਵੋਲੰਟੀਅਰਸ ਦਾ ਇਕੱਠ ਹੈ, ਉਸ ਤੋਂ ਬਾਅਦ ਇਮੀਡੀਏਟਲੀ ਅਸੀਂ ਸਨੌਰ ਪੁਲਿਸ ਸਟੇਸ਼ਨ ਦਾ ਘਿਰਾਓ ਧਰਨਾ ਮਾਰਾਂਗੇ ਉੱਥੇ। ਮੈਜਿਸਟਰੀਅਲ ਇਨਕੁਆਇਰੀ ਆਰਡਰ ਕੀਤੀ। ਔਰ ਦੁੱਖ ਇਹ ਹੈ ਕਿ ਚੀਫ ਮਿਨਿਸਟਰ ਸਾਹਿਬ ਦੇ ਆਪਣੇ ਘਰ ਜ਼ਿਲ੍ਹੇ ਦੇ ਵਿੱਚ ਹੋ ਰਿਹਾ, ਚੀਫ ਮਿਨਿਸਟਰ ਸਾਹਿਬ ਦੇ ਆਪਣੇ ਨੱਕ ਦੇ ਥੱਲੇ ਹੋ ਰਿਹਾ ਵਾ। ਮੇਰੇ ਜਾਣ ਤੋਂ ਬਾਅਦ ਇੱਕ ਮੈਜਿਸਟਰੀਅਲ ਇਨਕੁਆਇਰੀ ਆਰਡਰ ਕੀਤੀ ਗਈ ਹੈ ਤੇ ਇੱਕ ਅੱਜ ਮੈਂ ਪੜਿਆ ਕਿ ਉਹਨਾਂ ਨੇ ਇੱਕ ਬਹੁਤ ਮਾਮੂਲੀ ਜਿਹੀ FIR ਦਰਜ ਕੀਤੀ, section 323, section 342, section 324, all bailable offences। ਜੋ ਪੁਲਿਸ ਦਾ ਪੂਰਾ ਰਵੱਈਆ ਰਿਹਾ ਪਿਛਲੇ ਅਰਸੇ ਤੋਂ, ਸਾਡੀ ਇਹ ਮੰਗ ਹੈ ਕਿ ਉਹ FIR convert ਕਰੋ ਉਹਨੂੰ 307 ਵਿੱਚ, ਕਿਉਂਕਿ ਜਿਸ ਢੰਗ ਦੇ ਨਾਲ ਉਹਨਾਂ ਨੂੰ ਕੁੱਟਿਆ ਜਾ ਰਿਹਾ ਸੀ ਕੋਈ ਵੀ ਮਰ ਸਕਦਾ ਸੀਗਾ। ਉਸ ਨੂੰ ਕਨਵਰਟ ਕਰੋ into section 295A of the IPC, ਜਿਹਦੇ ਵਿੱਚ ਕਿਸੇ ਦੇ ਧਾਰਮਿਕ ਜਜ਼ਬਾਤਾਂ ਨੂੰ ਠੇਸ ਪਹੁੰਚਾਉਣ ਦੀ ਨਾਨ ਬੇਲੇਬਲ ਵਾਰੰਟ ਸੈਕਸ਼ਨਸ ਲੱਗਣੇ ਚਾਹੀਦੇ। Similarly, law and order is ਅੱਜ ਦੀ ਡੇਟ ਵਿੱਚ ਆ ਮੈਂ ਹੁਣੇ ਗਿਆ ਉੱਥੇ, ਜਿਹੜਾ ਪਿੰਡ ਦਾ ਜ਼ਿਕਰ ਕੀਤਾ ਮੈਂ, ਖਿਆਲਾ ਕਲਾਂ, ਭਾਵੇਂ ਅਕਾਲੀ ਦਲ ਦਾ ਸਰਪੰਚ ਹੈ, ਬੰਦਾ ਤਾਂ ਇਨਸਾਨ ਹੈ ਨਾ। ਅੱਜ ਮੈਂ ਇੱਕ ਤੁਹਾਡੇ ਜ਼ਰੀਏ ਇਹ ਵੀ ਕਹਿਣਾ ਚਾਹੁੰਦਾ, ਸਾਡੀ ਲੜਾਈ ਲਾਅ ਐਂਡ ਆਰਡਰ ਨੂੰ ਲੈ ਕੇ ਅਸੀਂ ਸਭ ਦੀ ਮਦਦ ਕਰਾਂਗੇ, ਕੀ ਬੀਜੇਪੀ, ਕੀ ਕਾਂਗਰਸ, ਕੀ ਅਕਾਲੀ, ਕੀ ਬਸਪਾ, ਕੋਈ ਹੋਵੇ, ਕਿਉਂਕਿ ਪਹਿਲਾਂ ਅਸੀਂ ਇਨਸਾਨ ਆ। ਤੇ ਜੇ 11:45 ਵਜੇ ਸਰਬਜੀਤ ਸਿੰਘ ਖਿਆਲੇ ਦੇ ਸਰਪੰਚ ਨੂੰ ਦਿਨ ਦਿਹਾੜੇ ਉਹਦੀ ਧੌਣ ਤਕਰੀਬਨ ਲਾਹ ਦਿੱਤੀ ਗਈ ਹੈ, ਕੌਣ ਸੇਫ ਹੈ ਇੱਥੇ ਪੰਜਾਬ ਦੇ ਵਿੱਚ? ਤੁਹਾਡੇ ਅੰਮ੍ਰਿਤਸਰ ਵਿੱਚ ਬੇਤਹਾਸ਼ਾ ਇਨਸੀਡੈਂਟਸ ਹੋਏ,
ਮੋਹਾਲੀ ਪਿੰਡ ਆ, ਬੱਚੀ
ਕੋਹਾਲੀ ਪਿੰਡ ਵਿੱਚ 11 ਸਾਲ ਦੀ ਬੱਚੀ ਦੇ ਨਾਲ ਬਲਾਤਕਾਰ। ਮੈਂ ਕੱਲ ਆਇਆ ਵਾਂ ਜੋਗੋਵਾਲ ਜੱਟਾਂ ਗੁਰਦਾਸਪੁਰ ਦੇ ਵਿੱਚ, ਮੈਂ ਉਹਨਾਂ ਦੇ ਘਰ ਜਾ ਕੇ ਆਇਆ, ਮਸੀਹੀ ਭਾਈਚਾਰੇ ਦੇ ਘਰ ਜਾ ਕੇ ਆਇਆ, 8 ਸਾਲ ਦੀ ਬੱਚੀ ਦੇ ਨਾਲ rape and murder. Is this Punjab? ਕਿ ਸਾਡੇ ਗੁਰੂ ਸਾਹਿਬ ਆ ਸਾਡੇ ਛੋਟੇ ਛੋਟੇ 7-9 ਸਾਲ ਦੇ ਸਾਹਿਬਜ਼ਾਦੇ ਆਹ ਕੁਰਬਾਨੀ ਦੇ ਕੇ ਗਏ ਸੀ? ਭਗਤ ਸਿੰਘ ਸ਼ਹੀਦ ਤੇ ਰਾਜਗੁਰੂ ਤੇ ਸੁਖਦੇਵ ਆ ਆਜ਼ਾਦ ਪੰਜਾਬ ਤੇ ਆਜ਼ਾਦ ਭਾਰਤ ਦੇ ਕੇ ਗਏ ਸੀ ਸਾਨੂੰ। ਸੋ ਇਸ ਲਈ ਲਾਅ ਐਂਡ ਆਰਡਰ ਜਿਹੜਾ ਵਾ, ਅਮਰਿੰਦਰ ਸਿੰਘ ਜੀ ਨੂੰ ਮੇਰੀ ਬੇਨਤੀ ਹੱਥ ਜੋੜ ਕੇ, ਆਪਣੇ ਮਹਿਲ ਤੇ ਆਪਣੇ ਏਸੀ ਕਮਰਿਆਂ ਚੋਂ ਬਾਹਰ ਨਿਕਲੋ, ਇਹਨਾਂ ਘਰਾਂ ਦੇ ਵਿੱਚ ਜਾ ਕੇ ਦੇਖੋ, ਇਹਨਾਂ ਬੱਚਿਆਂ ਨੂੰ ਮਿਲੋ, ਉਹਨਾਂ ਬੱਚਿਆਂ ਦੇ ਪਰਿਵਾਰਾਂ ਨੂੰ, ਉਸ ਅਕਾਲੀ ਦੇ ਸਰਪੰਚ ਦੇ ਘਰ ਜਾਓ, because today you are the chief minister not only of Congress, you are the chief minister of 2.75 crore Punjabis of the state. It is your responsibility. ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਦਰਸਾਉਂਦੀਆਂ ਨੇ ਕਿ ਪੰਜਾਬ ਦੇ ਵਿੱਚ ਜੰਗਲ ਦਾ ਰਾਜ, ਜੋ ਜੰਗਲ ਦਾ ਰਾਜ ਅਕਾਲੀ ਦਲ ਵੇਲੇ ਰਿਹਾ, ਐਨ ਇਨ ਬਿਨ ਜੰਗਲ ਦਾ ਰਾਜ ਚੱਲ ਰਿਹਾ। ਮੈਂ ਇਹ ਦੋ ਇਸ਼ੂਜ਼ ਤੇ ਗੱਲ ਕਰਨੀ ਸੀ। Now you can take your question.
Sukhpal, two questions. One, whom do you think, to whom they are trying to save in Bargari Kaand? First, second, you've been to border area, and how do you take up drug mans? They control the drug mans in Punjab. Both questions.
ਦੇਖੋ, ਦੋ ਸਵਾਲ ਇਹਨਾਂ ਨੇ ਪੁੱਛੇ ਬੜੇ ਮਾਇਨੇ ਖੇਜ਼। ਪਹਿਲਾਂ ਤਾਂ ਇਹ ਪੁੱਛਦੇ ਨੇ ਕਿ ਬਰਗਾੜੀ ਕਾਂਡ ਦੀ ਜਾਂਚ ਤੇ ਐਕਸ਼ਨ ਤੇ ਬ੍ਰੇਕਾਂ ਕਿਉਂ ਲੱਗ ਗਈਆਂ?
ਇਹਨੂੰ ਬਚਾ ਕੌਣ?
ਮੈਨੂੰ ਦੁੱਖ ਨਾਲ ਕਹਿਣਾ ਪੈਂਦਾ, ਮੈਂ ਹੁਣ ਕੋਈ ਬੁਰਾ ਨਾ ਮਨਾਇਓ ਕਿਉਂਕਿ ਸੱਚ ਸੱਚ ਰਹਿਣਾ ਵਾ। ਸੱਚ ਇਹ ਆ ਕਿ ਅਕਾਲੀ ਦਲ ਨੇ ਇਸ ਲਈ ਨਹੀਂ ਸੀ ਐਕਸ਼ਨ ਲਿਆ ਬਹਿਬਲ ਕਲਾਂ ਗੋਲੀ ਕਾਂਡ ਤੇ ਅਤੇ ਬਰਗਾੜੀ ਦੇ ਬੁਰਜ ਜਵਾਹਰ ਸਿੰਘ ਵਾਲੇ ਗੁਰੂ ਗ੍ਰੰਥ ਸਾਹਿਬ ਦੇ ਅਪਮਾਨ ਦਾ, ਕਿਉਂਕਿ ਸ਼ੱਕ ਦੀ ਸੂਈ ਸਿੱਧੀ ਜਾਂਦੀ ਸੀਗੀ ਡੇਰਾ ਸੱਚਾ ਸੌਦਾ ਵੱਲ, ਔਰ ਡੇਰਾ ਸੱਚਾ ਸੌਦਾ ਦੇ ਪੁਲਿਸ ਦੀ ਬ੍ਰੇਕਾਂ ਲੱਗ ਗਈਆਂ ਕਿਉਂਕਿ ਵੋਟਾਂ ਦੀ ਪੋਲਿਟਿਕਸ ਆ ਸਾਰੀ। ਪਹਿਲਾਂ ਅਕਾਲੀ ਦਲ ਨੇ ਵੋਟ ਪੋਲਿਟਿਕਸ, ਅਕਾਲੀਆਂ ਨੇ ਤਾਂ ਸ਼ਰੇਆਮ ਹੀ ਸਪੋਰਟ ਲੈ ਲਈ ਉਹਨਾਂ ਦੇ ਇਲੈਕਸ਼ਨ ਦੇ ਵਿੱਚ, ਕੋਈ ਗੱਲ ਨੰਗੀ ਚਿੱਟੀ ਲੁਕੀ ਰਹਿ ਨਹੀਂ ਸੀ ਗਈ। ਅਮਰਿੰਦਰ ਸਿੰਘ ਵੀ ਜਦੋਂ ਦੇਖਿਆ ਕਿ ਹੁਣ ਸਾਰੀ ਜਾਂਚ ਉਧਰ ਚਲੀ ਗਈ ਹੈ, and he has to, because see, law and order cannot be compromised. ਜ਼ਾਤ ਪਾਤ, ਧਰਮ, ਡੇਰਾ, ਆਲ ਸੈਕੰਡਰੀ। ਜਿਹੜੇ ਮੁਲਕਾਂ ਦੇ ਵਿੱਚ, ਸੂਬਿਆਂ ਦੇ ਵਿੱਚ ਲਾਅ ਐਂਡ ਆਰਡਰ ਠੀਕ ਨਹੀਂ ਹੋ, ਕਦੀ ਤਰੱਕੀ ਨਹੀਂ ਕਰ ਸਕਦੇ। ਤਾਂ ਹੀ ਉਹ ਪੰਜਾਬ ਦੇ ਵਿੱਚ ਕੋਈ ਇਨਵੈਸਟਮੈਂਟ ਨਹੀਂ ਕਰਦਾ, ਕਿਉਂਕਿ ਜੇ ਜਾਨ ਹੀ ਨਹੀਂ ਸੇਫ, ਮਾਲ ਨਹੀਂ ਸੇਫ। ਇਸ ਲਈ ਉਹ ਜਾਂਚ ਲੌਜੀਕਲ ਕਨਕਲੂਜਨ ਤੇ ਜਾਣੀ ਚਾਹੀਦੀ ਆ। ਕੋਈ ਹੋਵੇ, ਚਾਹੇ ਉਹ ਡੇਰੇ ਦੇ ਮੁਖੀਆ ਨੇ, ਚਾਹੇ ਕੋਈ ਡੇਰੇ ਦੇ 2IC ਨੇ, they have to be arrested and ਇਸ ਕਰਕੇ ਉਹ ਜਾਂਚ। ਔਰ ਦੂਜਾ ਮੈਂ ਰੋਬਿਨ ਜੀ ਐਡ ਕਰਦਾ, ਮੌੜ ਦੀ ਵੀ ਜਾਂਚ ਨਹੀਂ ਜਾ ਰਹੀ ਉਧਰ, ਮੌੜ ਦੀ ਜਾਂਚ ਵੀ ਸੌਰੀ ਰੋਕੀ ਜਾ ਰਹੀ, ਕਿਉਂਕਿ ਉਹ ਵੀ ਉਧਰ ਹੀ ਜਾ ਰਹੀ ਹੈ। ਔਰ ਜਦੋਂ ਮੌਕਾ ਮਿਲਿਆ ਇਲੈਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਰਤਾ, ਆਮ ਆਦਮੀ ਪਾਰਟੀ ਰੈਡੀਕਲਸ ਨਾਲ ਆ। ਮੌੜ ਬੰਬ ਬਲਾਸਟ ਦਾ ਸਾਰਾ ਠੀਕਰਾ ਸਾਡੇ ਸਿਰ ਵਿੱਚ ਭੰਨਿਆ ਗਿਆ ਸਿਰਫ ਅਰਬਨ ਵੋਟਰ ਨੂੰ ਡਰਾਉਣ ਵਾਸਤੇ। ਮੈਂ ਆਪਣੇ ਸਤਿਕਾਰਯੋਗ ਅਰਬਨ ਵੋਟਰ ਨੂੰ ਕਹਿਣਾ, ਆਹ ਦੇਖ ਲਓ, ਇਹ ਰਾਜਨੀਤੀ ਕਰਦੇ ਨੇ ਲਾਸ਼ਾਂ ਦੇ ਉੱਤੇ, ਬੰਬਾਂ ਦੇ ਉੱਤੇ, ਬੱਚੇ ਮਰੇ ਨੇ 7 ਮੌੜ ਦੇ ਵਿੱਚ। ਕੌਣ ਰੋਕਦਾ ਅਮਰਿੰਦਰ ਸਿੰਘ ਜੀ ਨੂੰ? 16 ਮਹੀਨਿਆਂ ਦੀ ਜਾਂਚ, ਮੌੜ ਦੇ ਬੰਦਿਆਂ ਨੂੰ ਕਿਉਂ ਨਹੀਂ ਫੜ ਕੇ ਅੱਗੇ ਦਿੰਦੇ ਜਿਹੜੇ ਅਸਲ ਗੁਨਾਹਗਾਰ ਨੇ? 9 ਫੜ ਲਏ ਨੇ ਤੁਸੀਂ, ਤੇ ਹੁਣ ਦੱਸੋ ਕਿ ਆਮ ਆਦਮੀ ਪਾਰਟੀ ਦਾ ਕੋਈ ਕਸੂਰ ਸੀਗਾ ਮੌੜ ਬੰਬ ਬਲਾਸਟ ਵਿੱਚ 2017 ਦੀਆਂ ਚੋਣਾਂ ਵਿੱਚ, ਜਿੱਥੇ 7 ਕੇ 8 ਬੱਚੇ ਮਰੇ ਨੇ? ਕੌਣ ਜਵਾਬ ਦਊਗਾ ਪੰਜਾਬ ਦੇ ਲੋਕਾਂ ਨੂੰ? ਇਸ ਲਈ ਉਹ ਵੀ ਜਾਂਚ ਇਸ ਕਰਕੇ ਰੋਬਿਨ ਰੋਕ ਰਹੀ ਹੈ। ਰਹਿ ਗਈ ਗੱਲ ਡਰੱਗਸ ਦੀ। ਮੈਂ ਇਸ ਤੋਂ ਬਾਅਦ ਇਮੀਡੀਏਟਲੀ ਮੇਰੇ ਇਲਾਕੇ ਦਾ ਸਭ ਤੋਂ ਵੱਡਾ ਪਿੰਡ ਹੈ ਨੰਗਲ ਲੁਬਾਣਾ, ਨਰਿੰਦਰ ਸਿੰਘ 21 ਸਾਲ ਦਾ ਬੱਚਾ ਓਵਰਡੋਜ਼ ਦੇ ਨਾਲ ਕੱਲ ਮੌਤ ਹੋਈ ਉਹਦੀ। ਮੈਂ ਬਾਬੇ ਬਕਾਲਾ ਸਾਹਿਬ ਆ ਰਿਹਾ ਸੀ ਰਾਤ, ਚੀਮਾ ਪਿੰਡ ਆ ਸ਼ਾਇਦ ਮਾਝੇ ਦੇ ਵਿੱਚ, ਓਵਰਡੋਜ਼ ਦੇ ਨਾਲ ਮੌਤ ਹੋਈ ਆ। ਲੇਕਿਨ ਗਵਰਨਮੈਂਟ ਕਹਿੰਦੀ ਕਿ ਡਰੱਗਸ ਕੰਟਰੋਲ ਕਰ ਲਏ ਅਸੀਂ। According to me, drugs are abundantly available in the state because Amarinder Singh ਦੀ ਸਰਕਾਰ ਨੇ ਪੈਟੀ ਸਮਗਲਰਸ ਤੇ ਪੈਟੀ ਐਡਿਕਟਸ ਉਹ ਹਜ਼ਾਰਾਂ ਧੱਕ ਦਿੱਤੇ ਜੇਲ੍ਹਾਂ ਵਿੱਚ, ਜਦ ਕਿ ਜਿਹੜੇ ਤਾਕਤਵਰ ਲੋਕ ਨੇ, ਦੇਖੋ ਪੁਲਿਸ ਦੇ ਬੰਦਿਆਂ ਦਾ ਨਾਮ ਲੱਗ ਰਿਹਾ ਵਾ, ਡੀਜੀਪੀ ਦਾ ਨਾਮ ਲੱਗ ਰਿਹਾ ਵਾ ਕਿ ਉਹਦੇ ਕਨੈਕਸ਼ਨ ਰਾਜਜੀਤ ਨਾਲ, ਰਾਜਜੀਤ ਦੇ ਇੰਦਰਜੀਤ ਨਾਲ, ਪਰ ਅਮਰਿੰਦਰ ਸਿੰਘ ਜੀ ਚੁੱਪੀ ਸਾਧੇ ਬੈਠੇ ਨੇ, ਇੱਕ ਲਫ਼ਜ਼ ਨਹੀਂ ਮੂੰਹ ਚੋਂ ਕੱਢਦੇ। ਇਸ ਲਈ ਇਹ ਉਹਨਾਂ ਦਾ ਜਿਹੜਾ ਕਹਿਣਾ ਕਿ ਨਸ਼ੇ ਤੇ ਕੰਟਰੋਲ ਕਰ ਲਿਆ, it is totally a blatant white lie of this 2018।
Sir, ਤੁਸੀਂ ਅਕਾਲੀ ਦਲ ਦੀ ਗੱਲ ਕੀਤੀ, ਉਹਨਾਂ ਦਾ ਕਹਿਣਾ ਕਿ ਜਿਹੜੀ ਆਮ ਆਦਮੀ ਪਾਰਟੀ ਇਹਨੂੰ ਫੰਡਿੰਗ ਬਾਹਰੋਂ ਹੁੰਦੀ ਹੈ ਔਰ ਗਰਮ ਖਿਆਲੀਆਂ ਦੀ ਪਾਰਟੀ ਹੈ।
ਦੇਖੋ, ਮੋੜ ਵੀ ਸਾਡੇ ਸਿਰ ਮੜਤਾ, ਹੁਣ ਕਹਿੰਦੇ ਨੇ ਗਰਮ ਖਿਆਲੀਆਂ ਦੀ। ਮੇਰੀ ਤੁਹਾਡੇ ਜ਼ਰੀਏ ਸਤਿਕਾਰਯੋਗ ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਕਿਉਂਕਿ ਬੀਜੇਪੀ ਉੱਥੇ ਆ, ਸਤਿਕਾਰਯੋਗ ਕੈਪਟਨ ਸਾਹਿਬ ਨੂੰ, ਕਿਉਂਕਿ ਕਾਂਗਰਸ ਥੱਲੇ ਆ, ਸਾਡੀ ਜਾਂਚ ਕਰਾ ਲਓ ਜੀ ਇੱਕ ਵਾਰੀ। ਕੋਈ ਫੰਡ ਕਿਹੜੇ ਸੋਰਸਸ ਤੋਂ ਆਉਂਦਾ ਤਾਂ ਅਸੀਂ ਰੋਕ ਸਕਦੇ ਹਾਂ, ਏਜੰਸੀਆਂ ਤੁਹਾਡੇ ਕੋਲ ਨੇ ਸਾਰੀਆਂ ਗਵਰਨਮੈਂਟਾਂ, ਉੱਤੇ ਵੀ ਥੱਲੇ ਵੀ। ਇਹ ਸਾਰਾ ਪ੍ਰੋਪੇਗੈਂਡਾ ਕੇਵਲ ਤੇ ਕੇਵਲ ਸਾਡੇ ਸਤਿਕਾਰਯੋਗ ਸ਼ਹਿਰੀ ਭਰਾਵਾਂ ਨੂੰ ਡਰਾਉਣ ਵਾਸਤੇ ਕੀਤਾ ਗਿਆ ਸੀਗਾ।
ਗਵਰਨਰ ਨੂੰ
That's
ਸਾਰੀ ਆਮ ਆਦਮੀ ਪਾਰਟੀ ਮਿਲਣ ਜਾਏਗੀ ਜਾਂ ਤੁਹਾਡੇ ਉਹ 7 ਐਮਐਲਏ ਜਾਂ ਇਸ ਮੁੱਦੇ ਦੇ ਉੱਤੇ ਕਰਾਏ ਆ?
Aam Aadmi party ਜੋ ਬਠਿੰਡੇ ਵਿੱਚ ਵੋਲੰਟੀਅਰ ਕਨਵੈਨਸ਼ਨ ਹੋਈ ਆ, it is 99 ਵਰਸਸ 1%। ਉੱਥੇ 50,000 ਆਦਮੀ ਇਕੱਠਾ ਹੁੰਦਾ, ਉਹਨਾਂ ਨੇ ਸਾਨੂੰ ਪ੍ਰਵਾਨਗੀ ਦਿੱਤੀ, ਆਥੋਰਾਈਜ਼ ਕੀਤਾ। ਅਸੀਂ ਡੈਮੋਕ੍ਰੈਟਿਕ ਤਰੀਕੇ ਨਾਲ ਉੱਥੇ ਮਤੇ ਪਾਸ ਕਰਵਾਏ ਨੇ। ਕੋਈ ਇਹਨਾਂ ਵਾਂਗੂ ਨਹੀਂ ਕਿ ਇੱਕ ਸੂਬੇਦਾਰ ਲੱਗ ਗਿਆ ਦਿੱਲੀੋਂ ਔਰ ਉਸਨੇ ਅੱਗੇ ਆਪਣੇ ਹੁਕਮ ਜਾਰੀ ਕਰ ਦਿੱਤੇ, ਲੋਕਾਂ ਨੂੰ ਵੱਢਣਾ ਕਰਤਾ ਸ਼ੁਰੂ ਤੇ ਲੋਕਾਂ ਨੂੰ ਪੁਆਇੰਟ ਕਰਤਾ। Ours is a democratic way of functioning. Aam Aadmi Party ਦੇ MLAs and political affairs committee ਦੇ ਜਿਹੜੇ ਮੈਂਬਰਸ ਨੇ, ਜਿਹੜੇ ਕਿ ਅਸਲ ਢਾਂਚਾ ਹੈ, ਜਿਹੜਾ ਢਾਂਚਾ 16 ਮਹੀਨੇ 500 ਬੰਦਾ ਨਹੀਂ ਇਕੱਠਾ ਕਰ ਸਕਿਆ, ਸ਼ਾਹਕੋਟ ਦੇ ਵਿੱਚ 1900 ਵੋਟ ਤੇ ਸਿਮਟ ਕੇ ਰਹਿ ਗਿਆ। ਆਮ ਵੱਡੇ ਪਿੰਡ ਦੇ ਵਿੱਚ 1900 ਵੋਟ ਪੰਚ ਨੂੰ ਪੈਂਦੀ ਆ, ਫਿਰ ਵੀ ਨਹੀਂ ਹਟੇ। ਹਾਰ ਕੇ ਅਸੀਂ ਇਹ ਝੰਡਾ ਚੁੱਕਿਆ ਵਾ, because Aam Aadmi Party is not anybody's personal property, let me tell you. ਜੇ ਸਾਡੇ ਸਤਿਕਾਰਯੋਗ ਦਿੱਲੀ ਦੇ ਆਗੂਆਂ ਨੇ ਇਸ ਨੂੰ ਸਿਰਜਿਆ, ਬਣਾਇਆ, ਅਸੀਂ ਮੰਨਦੇ ਹਾਂ ਕਿ ਕੀ ਪੰਜਾਬੀਆਂ ਦਾ ਇਹਦੇ 'ਚ ਕੋਈ ਯੋਗਦਾਨ ਨਹੀਂਗਾ? ਦੁਨੀਆ ਭਰ ਦੇ ਪੰਜਾਬੀਆਂ ਨੇ ਮੇਰੇ ਖਿਆਲ ਇੰਨੇ ਵੱਡੇ ਪੈਮਾਨੇ ਤੇ ਇਸ ਨੂੰ ਆਰਥਿਕ ਤੌਰ ਤੇ ਖੜਾ ਕੀਤਾ, ਮੋਰਲ ਸਪੋਰਟ, ਜਹਾਜ਼ਾਂ ਦੇ ਜਹਾਜ਼ ਭਰ ਕੇ ਆਏ। ਚਾਰ ਐਮਪੀ ਉਦੋਂ ਦਿੱਤੇ ਜਦੋਂ ਸਾਰੇ ਦੇਸ਼ ਦੇ ਵਿੱਚ ਕਿਸੇ ਇੱਕ ਨੇ ਇੱਕ ਵੀ ਐਮਪੀ ਨਹੀਂ ਬਣਾਇਆ ਆਮ ਆਦਮੀ party. So therefore Punjabis have no right of the Aam Aadmi Party. And what are we demanding? We are only demanding ਕਿ ਸਾਨੂੰ ਸਾਡਾ ਕਿਰਪਾ ਕਰਕੇ ਅਧਿਕਾਰ ਦੇ ਦਿਓ, ਅਸੀਂ ਫੈਸਲੇ ਪੰਜਾਬ ਦੇ ਪੰਜਾਬ ਦੀ ਧਰਤੀ ਤੇ ਕਰੀਏ। ਆਪਣਾ ਭਵਿੱਖ, ਆਪਣੀ ਤਕਦੀਰ ਦਾ ਫੈਸਲਾ ਕਰਨ ਦਾ ਅਧਿਕਾਰ ਪੰਜਾਬ ਦੀ ਧਰਤੀ ਤੇ ਹੋਣਾ ਚਾਹੀਦਾ ਵਾ। ਢਾਂਚਾ ਇਸ ਲਈ ਭੰਗ ਕੀਤਾ because it was defunct, it was totally zero, it was non-operational. Our constitution provides for political affairs committee. There was no political affairs committee. The constitution provides for a state executive. There was no state executive. The constitution does not provide for a co-president, but there is a co-president. So who's violating all these constitution norms? Therefore, ਅਸੀਂ ਸਾਰੇ ਕੱਲ ਗਵਰਨਰ ਨੂੰ ਮਿਲਾਂਗੇ।
ਸਰ, 99% ਨੂੰ ਕਿਹਾ ਤੁਹਾਡੀ ਦਿੱਲੀ ਦੀ ਹਾਈ ਕਮਾਨ ਮਾਨਤਾ ਦਿੰਦੀ ਹੈ? ਤੁਸੀਂ ਕਿਹਾ ਜੀ 99% ਆਮ ਆਦਮੀ ਪਾਰਟੀ ਦੇ, ਲੇਕਿਨ ਤੁਹਾਡੀ 99% ਨੂੰ ਦਿੱਲੀ ਹਾਈ ਕਮਾਨ ਚੜਾਈ ਲੈਂਦੀ ਹੈ।
ਕਿਸ ਨੂੰ ਜੀ? ਦੇਖੋ, ਲੋਕ, ਪਹਿਲੀ ਗੱਲ ਤਾਂ ਹਾਈ ਕਮਾਂਡ ਨਹੀਂ ਅਖਵਾਉਣ ਦਾ ਚਾਹੀਦਾ ਜੀ। ਅਸੀਂ ਤਾਂ ਨਵਾਂ ਇੱਕ ਸਿਸਟਮ ਲਿਆਂਦਾ ਸੀਗਾ। ਜੇ ਅਸੀਂ ਵੀ Congress high command, BJP high command, Akali Dal high command, then what is the difference? ਰਹਿ ਗਈ ਗੱਲ ਤੁਸੀਂ ਕਿ ਉਹ ਮੰਨਦੇ ਨੇ, ਮੈਂ ਸਮਝਦਾ ਲੋਕਤੰਤਰ ਦੇ ਵਿੱਚ ਲੋਕ ਮਾਲਕ ਨੇ, ਜਨਤਾ ਜਨਾਰਦਨ। ਅਬਰਾਹਮ ਲਿੰਕਨ ਨੇ ਕੀ ਕਿਹਾ ਸੀਗਾ? Democracy is of the people, for the people, by the people. Is anybody above the people in this democratic setup? So ਇਸ ਲਈ ਅਸੀਂ ਸਾਡੇ ਨਾਲ ਲੋਕਾਂ ਦੇ ਹੈ। ਮੈਨੂੰ ਪੂਰਨ ਆਸ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਦਿੱਲੀ ਦੇ ਸਤਿਕਾਰਯੋਗ ਲੀਡਰ ਤੇ ਸਾਡੇ ਛੋਟੇ ਵੀਰ ਸਤਿਕਾਰਯੋਗ ਭਗਵੰਤ ਸਿੰਘ ਜੀ ਮਾਨ ਅਵਸ਼ ਲੋਕਾਂ ਦੀ ਥੱਲਿਓਂ ਆਵਾਜ਼ ਤੇ ਪੰਜਾਬੀਆਂ ਦਾ ਉਭਾਰ ਤੇ ਲੋਕਾਂ ਦੇ ਜਜ਼ਬਾਤ, ਉਹਨਾਂ ਦੀ ਕਦਰ ਕਰਕੇ ਸਭ ਕੁਝ ਜਿਹੜਾ ਹੈ ਉਸ ਨੂੰ ਸਵੀਕਾਰ ਕਰਨਗੇ।
ਭਗਵੰਤ ਮਾਨ ਜੀ ਨੇ ਇੱਕ ਖੁਸ਼ਖਬਰੀ ਦੀ ਗੱਲ ਕੀਤੀ।
ਤੁਹਾਡਾ ਨਾਮ ਲੈ ਕੇ ਤੁਹਾਨੂੰ ਕਿਹਾ ਜੀ ਹਿਊਮਨ ਬੰਬ ਹੈ ਇਸ ਸੁਖਪਾਲ ਖਹਿਰਾ ਜਿਸ ਹਰ ਇੱਕ ਜਗ੍ਹਾ ਤੇ ਜਾ ਕੇ ਕਿਤੇ ਜਿੱਥੇ ਵੀ ਡਿੱਗਦਾ ਜੀ।
ਅੱਛਾ, ਮੇਰੀ ਬੇਨਤੀ ਪਤਾ ਕੀ ਹੈ? ਮੈਂ ਭਗਵੰਤ ਸਿੰਘ ਮਾਨ ਉਹਨਾਂ ਨਾਲ ਅਸੀਂ ਪੋਲੀਟੀਕਲ ਸਿਸਟਮ 'ਚ ਕੰਮ ਕੀਤਾ ਵਾ। ਮੈਂ ਹੁਣ ਤੂੰ ਤੂੰ ਮੈਂ ਮੈਂ ਵਿੱਚ ਨਹੀਂ ਪੈਣਾ ਚਾਹੁੰਦਾ।
ਬਾਦਲ ਜੀ ਨੇ ਕਿਹਾ ਜੀ,
ਸੁਖਬੀਰ ਬਾਦਲ ਜੀ ਨੇ ਕਿਹਾ, ਸੁਖਬੀਰ ਬਾਦਲ ਜੀ ਨੇ ਅੱਜ ਕਿਹਾ ਹੈ ਕਿ ਸੁਖਪਾਲ ਖਹਿਰਾ ਹਿਊਮਨ ਬੰਬ ਹੈ, ਜੇ ਜਿਹੜੀ ਪਾਰਟੀ
ਗਵਰਨਰ
ਪਤਾ ਹੋਊਗਾ ਦੁਆਲੇ ਜੋ ਹੈ।
ਅੱਛਾ, ਤੁਸੀਂ ਪਹਿਲਾਂ ਇਹ ਦੱਸੋ, ਤੁਸੀਂ ਸੁਖਬੀਰ ਸਿੰਘ ਬਾਦਲ ਦੀਆਂ ਗੱਲਾਂ ਨੂੰ ਵਾਕਈ ਸੀਰੀਅਸਲੀ ਲੈਂਦੇ ਹੋ? Don't take him so seriously. Don't take him so seriously. Let the time come.
Khaira ਸਾਹਿਬ, ਇੱਕ ਸਵਾਲ ਆ ਦੀ ਫੋਨ ਰਿਕਾਰਡਿੰਗ ਵਾਇਰਲ ਹੋਈ ਆ ਕਿਸੇ ਵਰਕਰ
ਦੇਖੋ, ਫੋਨ ਰਿਕਾਰਡਿੰਗ ਸੁਣੀ ਅਸੀਂ, ਪਰੰਤੂ ਜੋ ਕੁਝ ਮੈਂ ਕਹਿਣਾ ਸੀ, ਇੱਕ ਵਾਰੀ ਜਵਾਬ ਦੇਣਾ ਸੀਗਾ, ਉਹ ਮੈਂ ਚੰਡੀਗੜ੍ਹ ਕੱਲ ਮੈਂ ਜਵਾਬ ਦਿੱਤਾ। ਅਸੀਂ ਸਾਰਿਆਂ ਨੇ, ਅਸੀਂ ਆਪਣਾ ਗੰਦੇ ਕੱਪੜੇ ਜਨਤਾ ਵਿੱਚ ਨਹੀਂ ਧੋਣੇ। ਮੈਂ ਤੂੰ ਤੂੰ ਮੈਂ ਮੈਂ ਦੀ ਰਾਜਨੀਤੀ 'ਚ ਨਹੀਂ ਬਲੀਵ ਕਰਦਾ। ਭਗਵੰਤ ਮਾਨ ਮੇਰਾ ਛੋਟਾ ਵੀਰ ਹੈ। ਮਾਝੇ ਦੀ ਧਰਤੀ ਤੇ ਸਾਰੇ ਗਵਾਹ ਸੀਗੇ, 2017 ਦੀ ਰੱਖੜ ਪੁੰਨਿਆ ਦੀ ਕਾਨਫਰੰਸ ਵਿੱਚ ਮੈਂ ਉਹਨੂੰ ਕਿਹਾ ਸੀਗਾ ਕਿ ਭਗਵੰਤ ਮਾਨ ਸਾਡਾ ਅਗਲਾ ਮੁੱਖ ਮੰਤਰੀ ਦਾ ਉਮੀਦਵਾਰ ਹੋਵੇਗਾ। ਇਹ ਤੋਂ ਜ਼ਿਆਦਾ ਕੋਈ ਕਹਿ ਸਕਦਾ ਹੈ? ਦੱਸੋ ਮੈਨੂੰ, ਸਮਝਾਓ ਜ਼ਰਾ। ਇਸ ਲਈ ਮੈਂ ਉਹਦੇ ਖਿਲਾਫ ਕੁਝ ਨਹੀਂ ਕਹਿਣਾ। ਮੈਂ ਉਹਨਾਂ ਨਾਲ ਕੰਮ ਕੀਤਾ ਨਾ। ਕੱਲ ਨੂੰ ਦੁਬਾਰਾ ਫਿਰ ਉਹ ਅੱਜ ਚਲੋ ਉਹਨਾਂ ਨੇ ਕੋਈ ਅੱਜ ਉਹਨਾਂ ਤੋਂ ਗਲਤੀ ਹੋ ਗਈ ਕੋਈ, ਉਹਨਾਂ ਤੋਂ ਪਰਸਨਲ ਹੇਟਰੇਡ ਵਿੱਚ ਆਣ ਕੇ ਕੁਝ ਗੱਲਾਂ ਗਲਤ ਕਹੀਆਂ ਗਈਆਂ, ਉਹਦਾ ਜਵਾਬ ਮੈਨੂੰ ਤਾਂ ਦੇਣ ਦੀ ਕੋਈ ਲੋੜ, ਸਾਨੂੰ ਦੇਣ ਦੀ ਲੋੜ ਨਹੀਂ। ਸੋਸ਼ਲ ਮੀਡੀਆ ਤੇ ਵਿਸ਼ਵ ਭਰ ਚ ਬੈਠੇ ਪੰਜਾਬੀਆਂ ਨੇ ਉਹਨਾਂ ਦਾ ਜਵਾਬ ਦੇ ਦਿੱਤਾ ਵਾ। ਇਸ ਲਈ ਮੈਂ ਉਹਨਾਂ ਦੇ ਬਾਰੇ ਕੁਝ ਨਹੀਂ ਕਹਿਣਾ।
ਕਾਂਗਰਸ ਨਾਲ ਗਠਬੰਧਨ ਹੋ ਰਿਹਾ ਜੀ ਆਪਣਾ ਕਿ ਨਹੀਂ ਹੋ ਰਿਹਾ?
ਗਠਬੰਧਨ ਦਾ ਇੱਕ ਬੜਾ ਇੰਪੋਰਟੈਂਟ ਸਵਾਲ ਆ ਕਿ ਆਮ ਆਦਮੀ ਪਾਰਟੀ ਦੱਸ ਕਿਉਂ ਨਹੀਂ ਰਹੇ ਦਿੱਲੀ ਦੇ ਆਗੂ ਕਿ ਕਾਂਗਰਸ ਨਾਲ ਤੁਹਾਡਾ ਸਮਝੌਤਾ ਕੀ ਹੋਇਆ ਵਾ? ਅਸੀਂ ਪੁੱਛ ਰਹੇ ਹਾਂ ਕਿ ਕੀ ਸਮਝੌਤੇ ਦੇ ਵਿੱਚ ਇਹ ਵੀ ਸ਼ਰਤ ਸੀਗੀ ਕਿ ਪਹਿਲਾਂ ਸੁਖਪਾਲ ਸਿੰਘ ਖਹਿਰੇ ਨੂੰ ਲੀਡਰ ਆਫ ਆਪੋਜੀਸ਼ਨ ਦੇ ਅਹੁਦੇ ਤੋਂ ਹਟਾਓ? ਦੱਸਣਾ ਚਾਹੀਦਾ ਨਾ ਲੋਕਾਂ ਨੂੰ, ਕਿਉਂਕਿ ਸਮਝੌਤਾ ਤਾਂ ਮਈ ਤੋਂ ਪਹਿਲਾਂ ਤੇ ਜੇ ਦਸੰਬਰ ਦੇ ਵਿੱਚ ਲੋਕ ਸਭਾ ਹੋਈ ਤੇ ਨਵੰਬਰ ਤੇ ਅਕਤੂਬਰ ਦੇ ਵਿੱਚ ਤੁਹਾਨੂੰ ਸਵੀਕਾਰ ਕਰਨਾ ਪਵੇਗਾ। ਇਸ ਲਈ ਇਹ ਇੱਕ ਪ੍ਰਿੰਸੀਪਲ ਇਸ਼ੂ ਆ, ਕਿਉਂਕਿ ਸਾਡੇ ਵੋਲੰਟੀਅਰਸ ਕਹਿੰਦੇ ਨੇ ਕਿ ਜੇ ਫਰਜ਼ ਕਰੋ ਇੱਕ ਸੀਟ ਦੇ ਵੀ ਦਿੱਤੀ ਕਾਂਗਰਸ ਨੇ ਪੰਜਾਬ ਦੇ ਵਿੱਚ ਉਹਨਾਂ ਨੂੰ, ਆਮ ਆਦਮੀ ਪਾਰਟੀ ਨੂੰ, ਸਾਨੂੰ ਦੇ ਦਿੱਤੀ, ਤੇ ਬਾਕੀ 12 ਸੀਟਾਂ ਦੇ ਉੱਤੇ ਤਾਂ ਫਿਰ ਬਟਨ ਪੰਜੇ ਦਾ ਦਬਾਉਣਾ ਪਵੇਗਾ ਨਾ। That means you are killing your own cadre just for one state, just for maintaining one government in Delhi. ਤੁਸੀਂ ਆਪਣੇ ਪੋਲੀਟੀਕਲ ਲੋਕਾਂ ਦਾ ਜਿਹਨੂੰ ਕਹਿੰਦੇ ਆ ਕਿ ਉਹਦਾ ਭਵਿੱਖ ਬਿਲਕੁਲ ਟੋਟਲ ਹਨੇਰੇ 'ਚ ਪਾ ਦਿਓਗੇ।
ਪਰ ਅੱਜ ਸੰਜੇ ਸਿੰਘ ਨੇ ਉੱਥੇ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਜਿਹੜੀ ਅੱਜ ਹੋ ਗਈ ਸੀ ਚੋਣ, ਉਹਦੇ ਵਿੱਚ VOTING ਨਹੀਂ ਕੀਤੀ ਕਾਂਗਰਸ ਦੇ ਹੱਕ ਦੇ ਵਿੱਚ।
ਅੱਛੀ ਗੱਲ ਆ, ਕਿਉਂਕਿ ਮੈਂ ਸਮਝਦਾ ਵਾਂ, ਘੱਟੋ ਘੱਟ ਪੰਜਾਬ ਬਾਰੇ ਮੈਂ ਜਾਣਦਾ ਕਿ ਪੰਜਾਬ ਦੇ ਲੋਕ ਤੀਸਰਾ ਵਿਕਲਪ ਚਾਹੁੰਦੇ ਨੇ। ਯਾਰ, ਮਰ ਗਏ ਨੇ ਲੋਕ। ਸਿਮਰਨਜੀਤ ਸਿੰਘ ਮਾਨ ਨੂੰ ਦਿੱਤਾ, 89 ਚ ਨਹੀਂ ਸੰਭਾਲਿਆ ਗਿਆ। ਦੁਬਾਰਾ ਉਭਾਰ ਇੱਕ ਵਾਰੀ ਬਸਪਾ ਦਾ ਵੀ ਆਇਆ ਪੰਜਾਬ 'ਚ, ਨਹੀਂ ਸੰਭਾਲਿਆ ਗਿਆ। ਫਿਰ ਪੀਪੀਪੀ ਦਾ ਆਇਆ, ਨਹੀਂ ਸੰਭਾਲਿਆ ਗਿਆ।
ਆਮ ਆਦਮੀ ਪਾਰਟੀ ਦਾ ਆ ਜਾਣਾ ਸੀ ਅਗਰ ਸਾਡੇ ਆਗੂ ਗਲਤ ਟਿਕਟਾਂ ਨਾ ਦਿੰਦੇ, ਆਪਣੀ ਧੌਂਸ ਪੰਜਾਬ ਤੇ ਨਾ ਜਤਾਉਂਦੇ, ਪੰਜਾਬੀਆਂ ਨੂੰ ਅਧਿਕਾਰ ਫੈਸਲੇ ਲੈਣ ਦਾ 2017 ਤੋਂ ਪਹਿਲਾਂ ਦੇ ਦਿੰਦੇ ਔਰ ਪੰਜਾਬ ਦੇ ਵਿੱਚੋਂ ਕਿਸੇ ਇੱਕ ਆਗੂ ਨੂੰ ਪ੍ਰੋਜੈਕਟ ਕਰ ਦਿੰਦੇ ਕਿ ਇਹ ਸਾਡਾ ਆਗਾਮੀ 2017 ਦੀ ਇਲੈਕਸ਼ਨ ਦਾ ਲੀਡਰ ਹੋਵੇਗਾ, ਅੱਜ ਨਤੀਜੇ ਅਲੱਗ ਹੋਣੇ ਸੀ। ਇਸ ਲਈ ਸਾਡੀ ਜਦੋਜਹਿਦ ਕੀ ਆ ਕਿ ਇਸੇ ਪਾਰਟੀ ਦੇ ਪਲੇਟਫਾਰਮ ਨੂੰ ਠੀਕ ਕਰੀਏ ਔਰ ਠੀਕ ਕਰਕੇ ਪੰਜਾਬ ਦੇ ਵਿੱਚ ਜਿਹੜਾ ਤੀਸਰਾ ਵਿਕਲਪ ਦੁਬਾਰਾ ਦੁਬਾਰਾ ਲੋਕ ਲੱਭ ਰਹੇ ਨੇ। ਲੋਕਾਂ ਨੇ ਆਪਣੀਆਂ ਨੌਕਰੀਆਂ ਛੱਡਤੀਆਂ। ਮੇਰੇ ਕੋਲ ਜਹਾਂਗੀਰ ਬੈਠਾ, he was a teacher, he left his job. There are people ਜਿਨ੍ਹਾਂ ਨੇ ਬੈਂਕਾਂ ਦੀਆਂ ਮੈਨੇਜਰਸ ਦੀਆਂ ਪੋਸਟਾਂ ਛੱਡਤੀਆਂ। ਕਈ ਗਰੀਬਾਂ ਨੇ 8-8, 9-9 ਹਜ਼ਾਰ ਦੀਆਂ ਨੌਕਰੀਆਂ ਜਿੰਨੀਆਂ ਵੀ ਉਹਨਾਂ ਕੋਲ ਅਵੇਲੇਬਲ ਸੀ ਛੱਡ ਕੇ ਸਾਰਾ ਉਹਨਾਂ ਨੇ ਆਪਣਾ ਦਮ ਪਾਰਟੀ ਲਈ ਲਾਤਾ। ਇਹ ਉਹਨਾਂ ਲੋਕਾਂ ਦੇ ਨਾਲ ਵਿਸ਼ਵਾਸਘਾਤ ਹੋਇਆ। ਉਹ ਦੁਬਾਰਾ ਕੌਨਫੀਡੈਂਸ ਬਿਲਡ ਕਰਾਂਗੇ। ਸਾਰਾ ਕੇਡਰ ਜਿਹੜਾ ਨਾਰਾਜ਼ ਬੈਠਾ ਪਿੰਡਾਂ ਦੇ ਵਿੱਚ, ਅਵਲ ਤਾਂ ਬਠਿੰਡੇ ਦੀ ਰੈਲੀ 'ਚ ਨਿਕਲ ਕੇ ਆ ਗਏ ਸੀਗੇ, ਪਰ ਜਿਹੜੇ ਰਹਿ ਗਏ ਨੇ ਉਹ ਅਸੀਂ ਗੜ੍ਹ ਸ਼ੰਕਰ ਤੋਂ 11 ਅਗਸਤ ਨੂੰ ਮੀਟਿੰਗ ਸ਼ੁਰੂ ਕੀਤੀ ਆ। ਸਾਰੇ ਜ਼ਿਲ੍ਹਿਆਂ ਵਿੱਚ ਜਾਵਾਂਗੇ। ਅਸੀਂ ਕਮੇਟੀਆਂ ਬਣਾ ਰਹੇ ਹਾਂ ਜਸਟ ਉਹਨਾਂ ਵਾਸਤੇ ਕਿ ਜਿਹੜੇ ਪੁਰਾਣੇ ਆਦਮੀ ਮਾਯੂਸ ਹੋ ਕੇ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰੋ ਔਰ ਉਹਨਾਂ ਨੂੰ ਘਰਾਂ 'ਚੋਂ ਕੱਢ ਕੇ ਨਾਲ ਲਿਆ ਕੇ ਪਾਰਟੀ ਦੇ ਨਾਲ ਦੁਬਾਰਾ ਜੋੜੋ। ਇਹ ਸਾਡੀਆਂ ਤਿੰਨ ਮਾਲਵੇ 'ਚ committees just to contact the old volunteers, ਇੱਕ ਮਾਝੇ 'ਚ ਤੇ ਇੱਕ ਦੁਆਬੇ 'ਚ। ਸ਼ਾਰਟਲੀ ਅਸੀਂ ਅਨਾਉਂਸ ਕਰਨ ਜਾ ਰਹੇ
ਸਰ, ਤੁਹਾਡੀ ਜਿਹੜੀ ਹੈ ਬੰਦੇ ਕੱਢਣ ਦੀ ਵੀ ਜ਼ਰੂਰਤ ਹੈਗੀ ਥਰਡ ਫਰੰਟ ਤੋਂ ਜੀ?
ਹਾਂ।
ਤੁਹਾਡੀ ਜਿਹੜੀ ਆਮ ਆਦਮੀ ਪਾਰਟੀ ਹੈ, ਜਿਹੜੀ ਤੁਸੀਂ ਕਹਿ ਰਹੇ ਹੋ ਵਿਕਲਪ ਹੈਗਾ, ਉਹ ਚੋਂ ਕੁਝ ਬੰਦਿਆਂ ਨੂੰ ਬਾਹਰ ਕੱਢਣ ਦੀ ਵੀ ਜ਼ਰੂਰਤ ਹੈ?
ਸਾਡੀ ਵਾਲੀ ਪਾਰਟੀ ਦੇ ਵਿੱਚੋਂ ਬਾਹਰ ਨਹੀਂ, ਮੈਂ ਨਹੀਂ ਕਿਸੇ ਨੂੰ, ਅਸੀਂ ਤਾਂ ਜੋੜਨਾ ਜੀ, ਅਸੀਂ ਕੱਢਣਾ ਨਹੀਂਗਾ।
ਜੇ
Aam Aadmi Party, Sukhpal Khaira. So is it
Khaira is just nobody at all. ਮੇਰਾ ਲੋਕਾਂ ਨੇ ਮਾਣ ਸਤਿਕਾਰ ਪਤਾ ਕਿਉਂ ਕੀਤਾ? ਕਿਉਂਕਿ ਜਿਹੜਾ ਮੈਂ ਦੋ ਦਹਾਕਿਆਂ ਤੋਂ ਪੰਜਾਬ ਲਈ ਜਦੋਜਹਿਦ ਕੀਤੀ, ਇੱਕ ਸਾਲ ਜੋ ਮੈਨੂੰ ਮੌਕਾ ਮਿਲਿਆ ਵਿਰੋਧੀ ਧਿਰ ਦੇ ਆਗੂ ਦਾ, ਉਹ ਮੈਂ ਹਰ ਵਰਗ ਦੇ ਲੋਕਾਂ ਦੇ ਬਿਨਾਂ ਮਜ਼ਹਬੋ ਮਿੱਲਤ ਜਦੋਂ ਮੁੱਦੇ ਉਠਾਏ ਤਾਂ ਲੋਕਾਂ ਨੇ ਮੇਰੀ ਰਿਸਪੈਕਟ ਹੋਈ ਆ ਕੰਮ ਦੀ, ਨਾ ਕਿ ਖੈਰੇ ਦੀ। ਮੇਰੇ ਵਰਗੇ ਖੈਰੇ ਸ਼ਾਇਦ ਹਜ਼ਾਰਾਂ ਹੋਣਗੇ ਪੰਜਾਬ, ਮੇਰੇ ਨਾਲੋਂ ਜ਼ਿਆਦਾ ਵਿਦਵਾਨ, ਮੇਰੇ ਨਾਲੋਂ ਜ਼ਿਆਦਾ ਅਕਲਮੰਦ, ਮੇਰੇ ਨਾਲੋਂ ਜ਼ਿਆਦਾ ਪੜ੍ਹੇ ਲਿਖੇ, ਮੇਰੇ ਨਾਲੋਂ ਜ਼ਿਆਦਾ better orator. So therefore I again and again believe it is not individual, it is the thought that you give to the people. Punjab ਦੇ ਲੋਕਾਂ ਨੂੰ ਕੀ ਥਾਟ ਪਸੰਦ ਆਇਆ ਕਿ ਅਸੀਂ ਹੁਣ ਅੱਜ ਤੋਂ ਬਾਅਦ ਦਿੱਲੀ ਤੋਂ ਹੁਕਮ ਨਹੀਂ ਲੈਣੇ। ਉਹਨਾਂ ਨੂੰ ਇਹ ਪਸੰਦ ਆਇਆ ਵਾ ਕਿਉਂਕਿ ਦਿੱਲੀ ਦੇ ਨਾਲ ਹਜ਼ਾਰਾਂ ਸਾਲਾਂ ਤੋਂ ਪੰਜਾਬ ਦੀ ਟੱਕਰ ਆ। ਇਹ ਪੁਰਾਣਾ ਇਤਿਹਾਸ ਖੋਲ ਕੇ ਫਰੋਲ ਕੇ ਦੇਖ ਲਓ। ਇਸ ਲਈ ਪੰਜਾਬ ਦੇ ਲੋਕਾਂ ਨੂੰ ਖੁਦ ਮੁਖਤਿਆਰੀ ਦਾ ਆਈਡੀਆ ਇਹ ਪਸੰਦ ਆਇਆ ਤੇ ਇਸ ਲਈ ਉਹਨਾਂ ਨੇ ਸਾਡੇ
ਜੇ ਖਹਿਰਾ ਜੀ, ਇੱਕ ਮਿੰਟ ਜੀ।
ਤਿਆਰੀ 2020 ਵਾਲੀ ਵੀ ਜ਼ਿਕਰ ਕਰੋਗੇ ਨਾਲ?
ਨਹੀਂ, I have nothing to do with 2020. ਐਵੇਂ ਉਸ ਵੇਲੇ ਮੇਰੇ ਵਿਰੋਧੀਆਂ ਨੇ
ਖੁਦ ਮੁਖਤਿਆਰੀ ਉਹਨਾਂ ਨੇ
ਸਿੱਧੀ ਹੱਥ ਪਿੱਛੇ।
ਨਹੀਂ, nothing to do with that. We are a part of India. We are an integral part of this country. We stand for the unity, integrity of this country.
We believe by the constitution of this country. I fought five elections under the constitution of this country, so therefore that was all maliciously false propaganda against me.
Khaira ji, ਸਵਾਲ ਇੱਕ ਮਿੰਟ ਜੀ। ਖਹਿਰਾ ਜੀ, ਸਵਾਲ ਇਹ ਹੈ ਵੀ ਤੁਸੀਂ ਕਹਿੰਦੇ ਹੋ ਹਾਈ ਕਮਾਂਡ ਉਮੀਦ ਹੈ ਸਾਡੀਆਂ ਗੱਲਾਂ ਸਾਡੀਆਂ ਮੰਨ ਲੈਣਗੀਆਂ, ਠੀਕ ਹੈ? ਜੇ ਉਹ ਨਹੀਂ ਮੰਨਦੀ, ਕੋਈ ਡੈਡਲਾਈਨ ਹੈਗੀ ਹੈ ਤੇ ਨਹੀਂ ਮੰਨਦੀ ਤਾਂ ਆਪਾਂ ਕੀ ਕਰਾਂਗੇ?
ਨਹੀਂ, ਅਸੀਂ ਤਾਂ ਆਪਣਾ ਐਲਾਨ ਕਰ ਚੁੱਕੇ ਹਾਂ ਜੀ, ਮੰਨਣ ਜਾਂ ਨਾ ਮੰਨਣ।
ਨਹੀਂ, ਆਪਾਂ ਆਪ ਦਾ ਲੋਗੋ ਯੂਜ਼ ਕਰ ਰਹੇ ਹਾਂ।
ਜਿਹੜੇ 6 ਮਤੇ ਬਠਿੰਡੇ 'ਚੋਂ ਹੋ ਚੁੱਕੇ ਨੇ ਐਲਾਨ, ਉਹਦੇ ਤੋਂ ਅਸੀਂ ਟਸ ਤੇ ਮਸ ਨਹੀਂ ਹੋ ਸਕਦੇ।
ਨਹੀਂ, ਜੇ ਹਾਈ ਕਮਾਂਡ ਨਹੀਂ ਮੰਨਦੀ, ਆਪਾਂ ਕੀ ਕਰਾਂਗੇ ਜੀ ਉਸ ਤੋਂ ਬਾਅਦ?
ਅਸੀਂ ਤੁਹਾਨੂੰ ਮੈਂ ਕਿਹਾ ਨਾ ਜੀ, ਲੋਕਤੰਤਰ ਦੇ ਵਿੱਚ ਲੋਕ ਮਾਲਕ ਨੇ, ਅਸੀਂ ਹਰ ਪ੍ਰਵਾਨਗੀ ਲੋਕਾਂ ਤੋਂ ਲਿਆ ਕਰਾਂਗੇ। ਔਰ ਸਵਰਾਜ ਦਾ ਡਾਕੂਮੈਂਟ ਕਹਿੰਦਾ, ਬਾਈ ਆਮ not saying, ਜਿਹੜਾ ਮੇਨ ਡਾਕੂਮੈਂਟ ਜਿਹੜਾ ਗਵਰਨ ਕਰਦਾ ਵਾ ideology of the Aam Aadmi Party is Swaraj document. We are going by the Swaraj document.
Khaira ji, ਮੇਰਾ ਸਵਾਲ ਇਹ ਹੈ ਵੀ ਆਪਾਂ ਆਪ ਦਾ ਲੋਗੋ ਯੂਜ਼ ਕਰ ਰਹੇ ਹਾਂ, ਦੀ ਕੋਈ ਡੈਡਲਾਈਨ ਹੈਗੀ ਵੀ ਹਾਈ ਕਮਾਂਡ ਦੇ ਮੰਨਣ ਤੱਕ?
ਨਹੀਂ, ਅਸੀਂ ਲੋਗੋ ਕਿਉਂ ਨਾ ਯੂਜ਼ ਕਰੇ, ਸਾਡੀ ਪਾਰਟੀ ਹੈ ਜੀ।
ਨਹੀਂ, ਅੱਜ ਦੀ ਤਰੀਕ 'ਚ ਕਹਿ ਰਹੇ ਹੋ ਹਾਈ ਕਮਾਂਡ ਨੂੰ ਨਹੀਂ ਇਜਾਜ਼ਤ ਦਿੱਤੀ, ਫਿਰ ਕੀ ਕਰਾਂਗੇ ਆਪਾਂ?
ਉਹ ਦੇਖਾਂਗੇ ਜਦੋਂ ਗੱਲ ਆਊਗੀ।
ਉਹਦੀ ਕੋਈ ਡੈਡਲਾਈਨ?
ਸਾਹਿਬ ਨੇ ਜਿਹੜੀ ਮਾਫੀ ਮੰਗੀ ਸੀਗੀ ਕੇਜਰੀਵਾਲ ਸਾਹਿਬ ਮਜੀਠੀਆ ਕੋਲੋਂ, ਤੁਹਾਨੂੰ ਤੇ ਕੰਵਰ ਸੰਧੂ ਨੂੰ ਪਤਾ ਸੀਗਾ ਭਗਵੰਤ ਮਾਨ ਨੇ ਜੋ ਇਹ ਗੱਲ ਆਖੀ?
ਬਿਲਕੁਲ ਨਹੀਂ ਸੀ ਪਤਾ, 100% ਬਲੇਟੈਂਟ ਲਾਈ। ਸਿਰਫ ਜਦੋਂ ਤੁਹਾਨੂੰ ਬਹੁਤਿਆਂ ਨੂੰ ਪਤਾ ਨਹੀਂ ਲੱਗ ਸਕਿਆ, ਇੱਕ ਐਫਰਟ ਕੀਤਾ ਗਿਆ ਸੀਗਾ ਕਿ ਹਾਈ ਕੋਰਟ ਚੋਂ ਜਿਹੜਾ ਡੈਫੇਮੇਸ਼ਨ ਸੂਟ ਸੀ arvind kejriwal ਦਾ, ਉਹਦੀ ਕੁਐਸ਼ਿੰਗ ਕਰਾਈ ਜਾਵੇ। ਉਸ ਸਿਲਸਿਲੇ ਵਿੱਚ ਮੇਰੇ ਕੋਲ ਮਿਸਟਰ ਖੈਤਾਨ ਆਏ ਸੀਗੇ। ਮੈਂ ਉਹਨਾਂ ਨੂੰ ਦੋ ਲਾਇਰ ਸੁਜੈਸਟ ਕੀਤੇ ਸੀ for quashing purposes, mind you, quashing, ਲੜ ਕੇ। That was one was Randeep Singh Rai, advocate High Court, ਔਰ ਦੂਸਰੇ ਵਕੀਲ ਸੀਗੇ ਮਿਸਟਰ RS Cheema, ਜਿਹੜੇ ਕਿ ਬਹੁਤ ਵੱਡੇ ਵਕੀਲ ਨੇ। ਮੈਂ ਉਹਨਾਂ ਦੋਨਾਂ ਦੇ ਨਾਲ ਦਾ ਰੈਫਰੈਂਸ ਦਿੱਤਾ। ਸ਼ਾਇਦ ਮੈਨੂੰ ਯਾਦ ਨਹੀਂਗਾ, ਮੈਂ ਕਿਹਾ ਚੀਮਾ ਸਾਹਿਬ ਦੇ ਨਾਲ ਇਹਨਾਂ ਦੀ ਕਾਨਫਰੰਸ ਵੀ ਕਰਾਈ ਹੈ। Beyond that I had no knowledge. I thought they were fighting out.
Why Bhagwant Mann Singh this?
Is telling a lie, that means. ਅੱਛਾ ਜੀ, ਧੰਨਵਾਦ ਸਰ।
ਇੱਕ ਲਾਸਟ ਕੁਐਸਚਨ।
ਹੁਣ ਸਾਨੂੰ ਆ ਫਾਈਲ
ਚੀਮਾ ਸਾਹਿਬ ਕਹਿੰਦੇ ਆ ਕਿ ਜੇ ਇੱਕ ਮਿੰਟ ਵੀ ਆ ਜਾਂਦੀ ਹੈ ਦਿੱਲੀ ਦੇ ਖਹਿਰੇ ਤੇ ਮੈਂ ਉਹਦਾ ਛੱਡਣ ਨੂੰ ਤਿਆਰ ਹਾਂ।
ਨਾ 100 ਬੋਰਡ ਲਵਾ ਦਿੰਦਾ ਹੈ, ਫਲੈਕਸ ਬੋਰਡ। ਮੰਤਰੀ ਬਣ ਕੇ ਆਏ, ਦੋ ਹੀ ਬਣੇ, ਸਿੱਧੂ ਪਹਿਲਾਂ ਸੀ ਨਾ, ਦੋ ਮੰਤਰੀ। ਮਾਈਕ ਮੈਨੂੰ ਦੇ ਦਿਓ। ਪਿੱਛੇ ਵੀ ਖੜੇ ਕਰ ਲਓ, ਆਜੋ। ਪਰਮਜੀਤ ਪੈ ਕੋਈ ਕੀ ਹਾਲ ਜੀ? How you Robin? ਛੱਡ ਦਿੰਦਾ। ਅੱਛੀ ਗੱਲ ਹੈ, ਜੋ ਪਹਿਲਾਂ ਹੀ ਛੱਡ ਦੇਣ, ਫਿਰ ਪੁੱਛਣਾ ਕੀ ਹੁੰਦਾ।
ਕਹਿੰਦਾ ਸਾਹਿਬ, ਇੱਕ ਸਵਾਲ ਰਹਿ ਗਿਆ।
ਪਲੀਜ਼ ਸਾਈਡ ਤੇ ਜ਼ਰਾ।
ਕਹਿੰਦਾ ਜੀ, ਇੱਕ ਸਵਾਲ।